ਪੁਲਿਸ ਵਾਲਿਆਂ ਦੀ ਪਕੜ ਵਿੱਚ ਆ ਰਹੇ ਇਸ ਸ਼ਖਸ ਤੇ ਤੁਸੀਂ ਧਿਆਨ ਨਾਲ ਨਜ਼ਰ ਮਾਰ ਲਵੋ ਤੇ ਤੁਸੀਂ ਵੀ ਆਮ ਤੌਰ ਤੇ ਸੜਕਾਂ ਤੇ ਨੀਲੀ ਬੱਤੀਆਂ ਵਾਲੀਆਂ ਗੱਡੀਆਂ ਤਾਂ ਘੁੰਮਦੀਆਂ ਦੇਖੀਆਂ ਹੀ ਹੋਣੀਆਂ। ਬਸ ਇਹ ਵੀ ਸ਼ਖਸ ਆਪਣੀ ਗੱਡੀ ਤੇ ਉਹੀ ਬੱਤੀ ਲਵਾਈ ਫਿਰਦਾ ਸੀ, ਪਰ ਜਿਵੇਂ ਅਸੀਂ ਆਮ ਦੇਖਦੇ ਹਾਂ ਕਿ ਪੁਲਿਸ ਵਾਲੇ ਆਮ ਬੰਦੇ ਨੂੰ ਤਾਂ ਸੜਕ ਤੇ ਝੱਟ ਹੀ ਹੱਥ ਸਾਹਮਣੇ ਕਰ ਲੈਂਦੇ ਨੇ ਤੇ ਕੋਈ ਨਾ ਕੋਈ ਚਲਾਨ ਕੱਟ ਹੀ ਦਿੰਦੇ ਨੇ, ਪਰ ਦੂਸਰੇ ਪਾਸੇ ਜੇਕਰ ਵੱਡੀਆਂ ਗੱਡੀਆਂ ਤੇ ਨਜ਼ਰ ਮਾਰ ਲਈਏ ਤਾਂ ਕਦੇ ਨਹੀਂ ਅਜਿਹਾ ਦੇਖਿਆ ਜਦੋਂ ਪੁਲਿਸ ਵਾਲੇ ਉਹਨਾਂ ਨੂੰ ਵੀ ਰੋਕ ਕੇ ਉਹਨਾਂ ਦੀ ਤਲਾਸ਼ੀ ਲੈਂਦੇ। ਪਰ ਇੱਥੇ ਕੁਝ ਅਲੱਗ ਹੀ ਹੋ ਗਿਆ ਜਦੋਂ ਐਸਟੀਐਫ ਨੇ ਦਾਅਵਾ ਕੀਤਾ ਹੈ ਕਿ ਇਹ ਸ਼ਖਸ ਆਪਣੀ ਗੱਡੀ ਤੇ ਨੀਲੀ ਬੱਤੀ ਲਵਾਈ ਫਿਰਦਾ ਸੀ ਅਤੇ ਗੱਡੀ ਅੰਦਰ ਜੋ ਕੰਮ ਹੁੰਦਾ ਸੀ ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਣਾ, ਜਿਸ ਤੋਂ ਬਾਅਦ ਤੁਹਾਨੂੰ ਵੀ ਸਾਫ਼ ਹੋ ਜਾਣਾ ਕਿ ਵੱਡੀਆਂ ਗੱਡੀਆਂ ਦੇ ਵਿੱਚ ਕੀ ਕਾਰੇ ਹੁੰਦੇ।
ਸਰ, ਭਾਰੀ ਮਾਤਰਾ ਵਿੱਚ ਹੈਰੋਇਨ ਬਰਾਮਦ ਹੋਈ ਹੈ, ਕੀ ਸੀ ਪੂਰਾ ਮਾਮਲਾ, ਦਿਓ ਜਾਣਕਾਰੀ।
ਬੀਤੀ ਰਾਤ ਸਾਡੀ ਪੁਲਿਸ ਪਾਰਟੀ ਨਸ਼ੇ ਦੇ ਤਸਕਰਾਂ ਦੀ ਤਲਾਸ਼ ਦੇ ਸਬੰਧ ਵਿੱਚ ਸੈਕਟਰ ਉਨਤਾਲੀ ਏ ਚੰਡੀਗੜ੍ਹ ਰੋਡ ਲੁਧਿਆਣਾ ਵਿਖੇ ਹਾਜ਼ਰ ਸੀ, ਜਿੱਥੇ ਸਾਡੀ ਪੁਲਿਸ ਪਾਰਟੀ ਨੂੰ ਇੱਕ ਬਹੁਤ ਭਰੋਸੇਯੋਗ ਸੂਚਨਾ ਮਿਲੀ ਕਿ ਇੱਕ ਆਰੋਪੀ ਰਾਜਕੁਮਾਰ ਉਰਫ ਰਾਜੂ, ਜੋ ਮਹੱਲਾ ਪ੍ਰੀਤਨਗਰ ਸ਼ਿਵਪੁਰੀ ਲੁਧਿਆਣਾ ਦਾ ਰਹਿਣ ਵਾਲਾ, ਇਹ ਆਪਣੀ ਗੱਡੀ ਦੇ ਉੱਪਰ ਨੀਲੀ ਬੱਤੀ ਲਗਾ ਕੇ ਏਰੀਆ ਸ਼ਿਵਪੁਰੀ ਅਤੇ ਸੇਖੇਵਾਲ ਦੇ ਏਰੀਏ ਦੇ ਵਿੱਚ ਘੁੰਮ ਫਿਰ ਕੇ ਹੈਰੋਇਨ ਵੇਚ ਰਿਹਾ, ਜੋ ਮੁਖਬਰੀ ਬੜੀ ਭਰੋਸੇਯੋਗ ਸੀ। ਅਸੀਂ ਤੁਰੰਤ ਪਰਚਾ ਦਰਜ ਕਰਕੇ ਰੇਡ ਉੱਥੇ ਇਹਦੀ ਤਲਾਸ਼ ਕੀਤੀ। ਆਰੋਪੀ ਨੂੰ ਸ਼ਿਵ ਮਹੱਲਾ ਸੇਖੇਵਾਲ ਦੇ ਏਰੀਏ ਦੇ ਵਿੱਚੋਂ ਕਾਬੂ ਕਰਕੇ ਜਦੋਂ ਇਹਦੀ ਕਾਰ ਦੀ ਤਲਾਸ਼ੀ ਕੀਤੀ ਤਾਂ ਆਰੋਪੀ ਨੇ ਆਪਣੀ ਕਾਰ ਦੇ ਉੱਪਰ ਨੀਲੀ ਬੱਤੀ ਲਗਾਈ ਹੋਈ ਸੀ ਅਤੇ ਤਲਾਸ਼ੀ ਦੌਰਾਨ ਆਰੋਪੀ ਦੇ ਕਬਜ਼ੇ ਵਿਚਲੀ ਕਾਰ ਵਿੱਚੋਂ ਸਾਨੂੰ ਨੌ ਸੌ ਪਚਾਸੀ ਗ੍ਰਾਮ ਹੈਰੋਇਨ ਬਰਾਮਦ ਬਰਾਮਦ ਹੋਈ। ਜਦੋਂ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ, ਪੁੱਛਗਿੱਛ ਦੌਰਾਨ ਇਹਨੇ ਦੱਸਿਆ ਕਿ ਇਹ ਕਰੀਬ ਪਹਿਲਾਂ ਪਹਿਲਾਂ ਇਹ ਭੁੱਕੀ, ਚੂਰਾ, ਪੋਸਤ ਵੇਚਣ ਦਾ ਕੰਮ ਕਰਦਾ ਸੀ, ਹੁਣ ਕਰੀਬ ਦੋ ਸਾਲ ਤੋਂ ਹੈਰੋਇਨ ਵੇਚਣ ਦਾ ਧੰਦਾ ਕਰਦਾ ਆ ਰਿਹਾ ਅਤੇ ਨੀਲੀ ਬੱਤੀ ਇਸਨੇ ਆਪਣੇ ਨਾਕਿਆਂ ਤੋਂ ਬਚਣ ਦੇ ਲਈ ਉੱਪਰ ਲਗਾਈ ਹੋਈ ਸੀ ਅਤੇ ਹੂਟਰ ਦਾ ਵੀ ਇਸਤੇਮਾਲ ਕਰਦਾ ਸੀ। ਇਹਨੇ ਸਾਨੂੰ ਅੱਗੇ ਹੋਰ ਵੀ ਜਾਣਕਾਰੀ ਦਿੱਤੀ ਕਿ ਇਸ ਨੇ ਹੈਰੋਇਨ ਵੇਚ ਕੇ, ਦੋ ਸਾਲ ਤੋਂ ਵੇਚਦਾ ਆ ਰਿਹਾ, ਜੋ ਉਹ ਵੇਚ ਕੇ ਉਸ ਦੀ ਵੱਟ ਦੇ ਪੈਸਿਆਂ ਦੇ ਕਾਫੀ ਈ ਰਿਕਸ਼ਾ ਖਰੀਦੇ ਹੋਏ ਹਨ ਅਤੇ ਉਹ ਕਿਰਾਏ ਤੇ ਦਿੱਤੇ ਹੋਏ ਹਨ, ਜਿਨ੍ਹਾਂ ਦੀ ਦੋਸ਼ੀ ਦੀ ਅਸੀਂ ਚੱਲ ਅਤੇ ਚੱਲ ਜਾਇਦਾਦ ਅਤੇ ਈ ਰਿਕਸ਼ਾ ਬਾਰੇ ਪੂਰੀ ਪੜਤਾਲ ਕਰਕੇ ਇਹਦੇ ਇਹਦੇ ਸੰਬੰਧੀ ਵੱਖਰੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
S M Z Punjab ਦੇ ਲਈ ਲੁਧਿਆਣਾ ਤੋਂ ਕਸ਼ਮੀਰ ਸਿੰਘ ਦੀ ਰਿਪੋਰਟ।